ਸਤ ਸ੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ ਸਰਹੱਦੀ ਲੋਕ ਵਿਰਸਾ ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ ਕਿਉਂਕਿ ਅੱਜ ਦੀ ਜਿਹੜੀ ਵੀਡੀਓ ਬਹੁਤ ਹੀ ਸਪੈਸ਼ਲ ਆ ਤੇ ਬੜਾ ਇੰਜੋਏ ਕਰਾਂਗੇ ਔਰ ਨਾਲ ਤੁਹਾਨੂੰ ਵੀ ਕਰਾਵਾਂਗੇ ਤੇ ਅ ਰਸਤੇ ਵਿੱਚ ਜਾਂਦਿਆਂ ਨਾ ਸੰਤਰਿਆਂ ਦਾ ਤੇ ਮਰੂਦਾਂ ਦਾ ਬਾਗ ਆ ਤੇ ਭਾਜੀ ਹੁਣੇ ਮਰੂਦ ਤੇ ਜਿਹੜੇ ਸੰਤਰੇ ਵੇਚ ਰਹੇ ਆ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਨਾਲੇ ਇੱਥੋਂ ਜਿਹੜਾ ਆਪਾਂ ਸੰਤਰੇ ਤੇ ਮਰੂਦ ਲੈ ਕੇ ਜਾਣੀ ਆ ਤੋ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ ਕਿਉਂਕਿ ਅੱਜ ਦੀ ਜਿਹੜੀ ਵੀਡੀਓ ਬਹੁਤ ਹੀ ਜਿਹੜੀ ਖਾਸ ਹੋਣ ਵਾਲੀ ਆ ਤੇ ਮਿਲਦੇ ਆ ਆਓ ਚੱਲਦੇ ਆ ਸਤਿ ਸ਼੍ਰੀ ਅਕਾਲ ਭਾਜੀ ਕੀ ਹਾਲ ਜੋ ਇਹ ਕੀ ਰੇਟ ਆ ਸੰਤਰੇ ਹਾਂਜੀ ਸੰਤਰੇ ਇਹ ਤੁਸੀਂ ਵੇਖ ਰਹੇ ਹੋ ਮੇਰੇ ਹੱਥ ਦੇ ਵਿੱਚ ਬਹੁਤ ਵਧੀਆ ਤੇ 50 ਰੁਪਏ ਕਿਲੋ ਦੇ ਰਿਹਾ ਭਾਜੀ ਤੇ ਅਮਰੂਦ ਕਿੱਦਾਂ ਭਾਈ ਹਾਂਜੀ अच्छा अमरूद ਵੀ 50 ਰੁਪਏ اچھا ਲੱਗੇ ਬਾਗਿਆ ਤੇ ਤਾਜੇ ਤਾਜੇ ਅਮਰੂਦ ਬਹੁਤ ਵਧੀਆ ਵੇਚਦੇ ਆ ਤੇ ਇਹ ਲੈਨੇ ਆਪਾਂ ਅਮਰੂਦ ਹਾਂਜੀ ਮੈਂ ਕਿਹਾ ਵੀ ਭਾਜੀ ਤੋਂ ਕੀ ਖਰੀਦਨੇ ਆ ਆਪਾਂ ਆਪ ਹੀ ਤੋੜਦੇ ਆ ਮਸੰਦ ਕਰਕੇ ਜਿਹੜੇ ਵਧੀਆ ਲੱਗਣਗੇ ਉਹ ਆਪਾਂ ਲੈ ਲਵਾਂਗੇ ਮਿੱਠੇ ਮਿੱਠੇ ਮਰੂਦ ਕਿੱਦਾਂ ਲੱਗ ਰਹੇ ਆ ਬਿਲਕੁਲ ਤਾਜੇ ਹਾਂਜੀ ਦੋਸਤੋ ਅਸੀਂ ਥੋੜੇ ਹੀ ਚਿਰ ਬਾਅਦ ਜਿਹੜਾ ਬਿਲਕੁਲ ਰਾਵੀ ਦਰਿਆ ਤੇ ਪਹੁੰਚ ਰਹੇ ਹਾਂ ਤੇ ਮਲਾਉਨੇ ਆ ਜਾ ਕੇ ਉਥੋਂ ਦੇ ਲੋਕਾਂ ਦੇ ਨਾਲ ਤੇ ਕਰਾਂਗੇ ਗੱਲਬਾਤ ਤੇ ਜੁੜੇ ਰਹੋ ਤੁਸੀਂ ਸਾਡੇ ਨਾਲ ਬਸ ਥੋੜੇ ਚਿਰ ਬਾਦੀ ਹਾਂਜੀ ਦੋਸਤੋ ਅਸੀਂ ਪਹੁੰਚ ਚੁੱਕੇ ਹਾਂ ਬਿਲਕੁਲ ਹੀ ਸਰਹੱਦ ਦੇ ਉੱਤੇ ਰਾਵੀ ਦਰਿਆ ਰਾਵੀ ਦਰਿਆ ਜਿਹੜਾ ਅੱਧਾ ਰਾਵੀ ਦਰਿਆ ਵਾ ਉਹ ਪਾਕਿਸਤਾਨ ਦੇ ਵਿੱਚ ਚੱਲਦਾ ਹੈ ਤੇ ਜਿਹੜਾ ਅੱਧਾ ਰਾਵੀ ਦਰਿਆ ਹੈ ਉਹ ਸਾਡੇ ਇੰਡੀਆ ਦੇ ਵਿੱਚ ਚੱਲਦਾ ਹੈ ਇਹ ਬਿਲਕੁਲ ਸਰਹੱਦ ਦੇ ਉੱਤੇ ਆ ਉਸ ਰਾਵੀ ਦਰਿਆ ਤੇ ਸਾਡੇ ਪਿੱਛੇ ਜਿਹੜੇ ਤੁਸੀਂ ਵੇਖ ਰਹੇ ਜੋ ਕਿੰਨੇ ਵਧੀਆ ਇਹ ਘਰ ਬਣੇ ਆ ਇਹ ਇਹ ਲੋਕ ਜਿਹੜੇ ਆ ਇੱਥੇ 15-20 ਸਾਲ ਤੋਂ ਰਹਿ ਰਹੇ ਆ ਕਈ ਇਹਨਾਂ ਦੇ ਜਿਹੜੇ ਬੱਚੇ ਆ ਇੱਥੇ ਹੀ ਜਵਾਨ ਹੋਏ ਨੇ ਤੇ ਉਹਨਾਂ ਨੂੰ ਕੀ ਮੁਸ਼ਕਲਾਂ ਆਉਂਦੀਆਂ ਨੇ ਕੀ ਉਹਨਾਂ ਦਾ ਖਾਣ ਪੀਣ ਆ ਕੀ ਉਹਨਾਂ ਦਾ ਰਹਿਣ ਸਹਿਣ ਆ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਜੁੜੇ ਰਹੋ ਤੁਸੀਂ ਸਾਡੇ ਨਾਲ ਤੇ ਆਉ ਲੈ ਕੇ ਚੱਲਦੇ ਆ ਤੁਹਾਨੂੰ ਹਾਂਜੀ ਸਾਡੇ ਨਾਲ ਨੇ ਵੀਰ ਤੇ ਕਰਦੇ ਉਹਨਾਂ ਦੇ ਨਾਲ ਗੱਲਬਾਤ ਸੱਚਕਾਲ ਵੀ ਜੀ ਸੱਚਕਾਲ ਵੀ ਕੀ ਹਾਲ ਚਾਲ ਜੋ ਠੀਕ ਠਾਕ ਕੀ ਨਾਮ ਕੀ ਆਪਣਾ ਮੇਰਾ ਨਾਮ ਸੁਰਮੁਦੀਨ ਸੁਰਮੁਦੀਨ ਜੀ ਸੁਰਮੁਦੀਨ ਜੀ ਠੀਕ ਠਾਕ ਹੋ ਠੀਕ ਠਾਕ ਜੀ ਅੱਛਾ ਤੁਹਾਨੂੰ ਇੱਥੇ ਰਹਿੰਦਿਆਂ ਨੂੰ ਕਿੰਨਾ ਡੈਮ ਹੋ ਗਿਆ ਜੀ ਇੱਥੇ ਜੀ 20 22 ਸਾਲ ਹੋ ਗਏ अच्छा जी 20 भाई जी जी हो साल हो गया ते लेट लूट ਦਾ ਕਿਧਾ ਇੱਥੇ ਪ੍ਰਬੰਧ ਹੈ ਲੈਟ ਜੀ ਹੋ ਗਏ ਚੰਨ ਕੇ ਸਾਲ ਲੱਗੇ ਨੂੰ ਇਹ ਵੀ ਬੜੀ ਮੁਸ਼ਕਿਲ ਨੂੰ ਕਿਆ ਕਾ ਕੇ ਪਹਿਲੀ ਵਾਲਾ اچھا ਜਨ ਕੀ ਪਹਿਲਾਂ ਇਨਾ ਚਿਰ ਲੈਟ ਤੋਂ ਬਿਨਾ ਹੀ ਕੱਢਿਆ ਨਹੀਂ ਜੋ ਬਿਨਾ ਹੀ ਕੱਢਿਆ اچھا ਜੀ ਹਾਂਜੀ ਤੇ ਇੱਥੇ ਆਪਣਾ ਕਾਰੋਬਾਰ ਕੀ ਕਰਦੇ ਤੁਸੀਂ ਕਾਰੋਬਾਰ ਇਹੀ ਜੀ ਡੰਗਰਾਂ ਦਾ ਪੱਠਾ ਪੁੱਠਾ ਚਰਾ ਹਰ ਜੀ ਮੋਲ ਜੀ ਜੋਜਾ ਗੋਰੀ ਨੇ ਕਰੀ ਬੰਦਿਆ 35 ਰੁਪਏ ਜੋਜਾ ਰੇਡ ਨਹੀਂ ਆਟਾ ਲੇ ਕੇ 40 ਰੁਪਏ ਆਟਾ ਹੋ ਗਿਆ 50 60 ਚੋੜ ਦੇਣੇ ਕਣੀਆਂ ਨੀਆਂ ਕੁੜੀਆਂ ਨੇ ਸਾਡਾ ਅੱਛਾ ਜਾਨੀ ਕਿ ਆਪਣਾ ਇਹ ਕਾਰੋਬਾਰ ਦੁੱਧ ਦਾਵਾ ਜੀ ਪਸ਼ੂ ਰਖੇ ਡੰਗਰ ਰੱਖਿਆ ਹਾਂ ਤੇ ਇਹ ਮੈਂ ਵੇਖ ਰਿਹਾ ਕਿ ਤੁਸੀਂ ਇਹ ਪਿੱਛੇ ਘਰ ਬਹੁਤ ਸੋਹਣੇ ਬਣਾਏ ਇਹ ਫਰਾਬ ਵੀ ਬਣਾਉਂਦੇ ਜੀ ਹਾਂ ਵੀ ਬਣਾਉਂਦੇ ਕੁੜੀਆਂ ਗੜੀਆਂ ਬੜੀਆਂ ਅੱਛਾ ਜੀ ਹਾਂ ਜੀ ਲਕੜਾ ਲੁਕੜਾ ਲਾਗਦੇ ਕੀ ਕਰਨਾ ਇਹ ਵੀ ਸੋਨੇ ਹੋਣੇ ਲੱਗਦੇ ਜਦੋਂ ਨਿਹਰੀ ਆਉਂਦੀ ਟੈਗ ਮੈਂ ਦੀ ਕਿਸੇ ਬੰਦੇ ਨੂੰ ਛੱਟ ਲਾ ਕੇ ਅੱਡੇ ਪੇਲੇ ਲਾਖੋ ਵਾਲੇ ਟਿਕਿਆ ਇੱਕ ਬੰਦਾ ਹੀ ਟਾ ਕੇ ਮੜ ਗਈ ਅੱਛਾ ਜੀ ਆਪਣੀ ਫੈਮਲੀ ਦੇ ਵਿੱਚ ਕੌਣ ਕੌਣਾ ਆਪਣੀ ਫੈਮਲੀ ਦੇ ਵਿੱਚ ਦੋ ਲੜਕੀਆਂ ਦੋ ਲੜਕੇ ਅੱਛਾ ਤੁਸੀਂ ਸਾਰੇ ਪਰਵਾਰ ਨਾਲ ਮਿਲਾਓ ਕਿ ਸੰਨ ਹਾਂ ਜੀ ਚਲੋ ਜੀ ਇਹ ਸਾਡੇ ਨਾਲ ਨੇ ਸੁਰਮੁਦੀਨ ਜੀ ਤੇ ਇਹਨਾਂ ਨਾਲ ਮਿਲਦੀਆਂ ਦੇ ਨਾਲ ਇਹਨਾਂ ਦਾ ਘਰ-ਬਾਰ ਵੇਖਦੇ ਆਂ ਤੇ ਆਉ ਲੈ ਕੇ ਚੱਲਦੇ ਆਂ ਆਜੋ ਭਾਈ ਹਾਂਜੀ ਤੁਸੀਂ ਮੇਰੇ ਬਿੱਚ ਵੇਖ ਰਹੇ ਜੋ ਕਿ ਇਹ ਬਰਤਨ ਜਿਹੜੇ ਬਹੁਤ ਵਧੀਆ ਤਰੀਕੇ ਨਾਲ ਸੋਹਣੇ ਸਜਾ ਕੇ ਲਾਏ ਨੇ ਤੇ ਇਹ ਸਾਡੇ ਨਾਲ ਇਸ ਘਰ ਦੇ ਮਾਲਕ ਨੇ ਇਹਦੇ ਕਰਦੇ ਉਹਨਾਂ ਨਾਲ ਗੱਲਬਾਤ ਅੱਸੀ ਕੱਲ ਵੀ ਜੀ ਕੀ ਹਾਲ ਜੋ ਠੀਕ ਠਾਕ ਹੋ ਕੀ ਨਾਮ ਆਪਣਾ ਇਹ ਨਰੇਸ਼ ਰਿਸ਼ਮਾ ਅੱਛਾ ਜੀ ਰਿਸ਼ਮਾ ਜੀ ਇਹ ਫਿਰ ਮਤਲਬ ਕਿ ਤੁਸੀਂ ਜਿਹੜੇ ਬਰਤਨ ਵਾਂ ਇਹ ਬਹੁਤ ਸੋਹਣੇ ਤਰੀਕੇ ਨਾਲ ਸਜਾ ਕੇ ਲਾਏ ਆ ਇਹ ਬੜੀ ਮਿਹਨਤ ਨਾਲ ਚੀਜ਼ਾਂ ਬਣਾਈਆਂ ਨੇ ਹਾਂਜੀ ਮਿਹਨਤ ਨਾਲ ਬਣਾਈਆਂ ਅੱਛਾ ਜੀ ਕਿਹੜਾ ਕਿਹੜਾ ਬਰਤਨ ਦੱਸੋਗੇ ਬਟਾ ਆਵੇ ਨਾ ਨਮੀ ਆ ਆ ਆ ਇਹਨਾਂ ਨੂੰ ਕੀ ਆ ਆ ਕਿੱਥੋਂ ਲੈ ਕੇ ਆ ਗਏ ਅੱਗੇ ਆ ਜਾਓ ਤੁਹਾਡਾ ਤੁਸੀਂ ਇੱਥੇ ਆ ਜਾਓ ਚਾਹੂ ਪੀਣ ਵਾਲੇ ਪਿਆਲੇ ਹਾਂ ਅੱਛਾ ਜੀ ਇਹਨੀਆਂ ਇਹਨਾਂ ਨੂੰ ਕੀ ਕਹਿੰਦੇ ਆ ਇਹਨਾਂ ਨੂੰ ਚੀਨੀਆਂ ਕਹਿੰਦੇ ਚੀਨੀਆਂ ਕਹਿੰਦੇ ਆ ਹਾਂ ਅੱਛਾ ਜਣ ਕੇ ਕਾਪਾ ਤੇ ਚਾਹ ਪੀਣ ਵਾਲੇ ਕਾਪੜੇ ਕਾਲੀਆਂ ਅੱਛਾ ਇਹ ਤੁਸੀਂ ਥੋੜਾ ਨੇੜੇ ਦੀਕ ਲਿਆ ਕੇ ਕੈਮਰਾ ਤੇ ਇਹ ਵਿਖਾ ਦਿਓ ਬਹੁਤ ਸੋਹਣੇ ਬਰਤਨ ਲੱਗੇ ਨੇ ਕਿੰਨੇ ਵਧੀਆ ਪਿਆਰੇ ਲੱਗ ਰਹੇ ਆ ਕੀ ਅੱਛਾ ਐ ਜਿਹੜੀ ਗਾਗਰਵਾ ਇੱਥੇ ਤੁਸੀਂ ਦੁੱਧ ਪਾਉਂਦੇ ਜੇ ਆਹੋ ਹਾਂਜੀ ਹਾਂਜੀ ਠੀਕ ਹੈ ਇਹਨਾਂ 'ਚ ਹੁਣ ਸਾਨੂੰ ਵੀ ਚਾਹ ਪਿਆਓਗੇ ਪਿਆਵਾਂਗੇ ਹਣੀ ਪਿਆਈਂ ਪੱਕਾ ਠੀਕ ਹੈ ਜੀ ਅ ਬਾਕੀ ਤੁਸੀਂ ਵੇਖੋਗੇ ਬਹੁਤ ਹੀ ਸੋਹਣੇ ਤਰੀਕੇ ਨਾਲ ਐ ਜਿਹੜੀ ਡਿਜ਼ਾਈਨਿੰਗ ਕੀਤੀ ਜਾ ਥੋੜਾ ਕੈਮਰਾ ਲਾ ਕੇ ਨਾ ਨੇੜੇ ਦੀ ਕੋ ਕਰਾਵਾਵੇਂ ਤੈਨੂੰ ਪਤਾ ਕਿੱਥੇ ਕੀ ਵਾਲਾ ਬਣਾਇਆ ਹੈ ਇਹਨੇ ਅੱਛਾ ਹੀ ਕੀ ਨਾ ਨੀ ਇਹ ਗੁੱਡੀਆਂ ਲੱਗੀਆਂ ਅੱਛਾ ਇਹ ਤੁਸੀਂ ਆਪ ਬਣਾਏਗਾ ਬੱਚਿਆਂ ਨੇ ਆਹਾਂ ਆ ਵੀ ਬਣਾਏ ਨਾਲ ਗੁੱਡੀਆਂ ਗੁੱਡੀਆਂ ਬੇ ਅੱਛਾ ਨਾਲ ਕੁੜੀਆਂ ਤੇ ਆਹ ਕਿੰਨਾ ਸੋਹਣਾ ਹਨਾ ਕਿੰਨੇ ਪਿਆਰੇ ਡਿਜ਼ਾਈਨ ਕਾਦੇ ਨਾਲ ਬਣਾਏ ਆ ਇਹ ਥਾਣਾ ਬਣਾਏ ਹਾਂਜੀ ਆ ਥਾਣਾ ਨਹੀਂ ਨਹੀਂ ਹੱਥਾਂ ਨਾਲ ਦੇ ਬਣਾਏ ਆ ਹਾਂਜੀ ਇਹ ਕਾਨੇ ਕੋਨੇ ਨਾਲ ਲਾਏ ਵਿੱਚ ਕੀ ਲਾਇਆ ਦੇ ਲੱਕੜਾਂ ਲਾਈਆਂ ਕਾਨੇ ਲਾਏ ਵਿੱਚ ਲੱਕੜਾਂ ਲਾਈਆਂ ਦੇ ਕਾਨੇ ਲਾਏ ਆ ਹਾਂਜੀ ਠੀਕ ਹੈ ਬਹੁਤ ਸੋਹਣਾ ਡਿਜ਼ਾਈਨ ਬਣਿਆ ਜੀ ਤੁਸੀਂ ਵੇਖਿਆ ਕਿ ਕਿੰਨਾ ਪਿਆਰਾ ਜਿਹੜਾ ਇਹਨਾਂ ਨੇ ਘਰ ਬਣਾਇਆ ਬੜੀ ਜੀਜ ਦੇ ਨਾਲ ਬੜੀਆਂ ਸੋਹਣੀਆਂ ਚੀਜ਼ਾਂ ਲਾਈਆਂ ਨੇ ਤੇ ਇੱਧਰ ਇਹਨਾਂ ਦਾ ਘਰ ਵਾ ਤੇ ਨਾਲ ਹੀ ਇੱਧਰ ਜਿਹੜਾ ਪਸ਼ੂ ਬੰਦੇ ਆ ਤੇ ਆਓ ਤੁਹਾਨੂੰ ਉਹ ਵੀ ਵਿਖਾਉਣੇ ਆ ਜਗਾ ਆ ਬਹੁਤ ਸੋਹਣਾ ਬਣਾਇਆ ਤੁਸੀਂ ਅੱਛਾ ਤੇ ਆਏ ਪਰ ਪੂਰੇ ਜਿਹੜੇ ਡੰਗਰ ਆ ਪਸ਼ੂ ਆ ਨਿੱਗੇ ਰਹਿੰਦੇ ਵਧੀਆ ਠੰਡ ਨਹੀਂ ਲੱਗਦੀ ਇਹਨਾਂ ਨੂੰ ਹਾਂਜੀ ਹਾਂ ਜੀ ਭਾਗਟ ਦਾ ਬੰਦ ਸਿਕਾ ਪੂਰੇ ਖਣਾ ਤੋਂ ਦੀ ਰਾਤ ਹੀ ਰਾਤ ਅੱਛਾ ਪ੍ਰਾਲੀ ਰਾਤ ਨੂੰ ਖੰਦੇ ਐਦਾਂ ਹੀ ਬੰਦੇ ਨੇ ਤੁਸੀਂ ਜਣਾ ਇਹ ਤੁਸੀਂ ਕੈਮਰੇ ਨਾਲ ਉਹ ਸਾਰਾ ਵਿਖਾ ਦਿਓ ਦੋਸਤੋ ਇਹ ਮੁਰਗੇ ਵੇਖੋ ਕਿੰਨੇ ਪਿਆਰੇ ਰੱਖੇ ਆ ਵਾਹ ਵਾਹ ਇਹ ਛੋਟੇ ਛੋਟੇ ਵੇਖੋ ਜੀ ਹੁਣ ਇਹ ਬੇਨਤੀ ਹੈ ਤੁਹਾਡੇ ਅੱਗੇ ਕਿ ਤੁਸੀਂ ਸਾਨੂੰ ਇਹ ਸਾਰੇ ਘਰਾ ਦੀ ਜਿਹੜੀ ਸੈਰ ਕਰਾਉਣੀ ਸਾਰੇ ਘਰ ਵਾਲਿਆਂ ਨਾਲ ਮਿਲਾਉਣਾ ਠੀਕ ਹੈ ਚਲੋ ਜੀ ਆਜੋ ਸੁਨਾ ਗੁਰੂਆ ਤੂੰ ਗਾਣਾ ਗੁਣਾ ਆਉਂਦਾ ਹੀ ਕੋਈ ਹੈ ਗਾਣਾ ਆਉਂਦਾ ਹੀ ਕੋਈ ਨਹੀਂ ਤਾਂ ਵੀ ਹੈ ਨਹੀਂ ਤਾਂ ਵੀ ਜਦੋਂ ਮੂਸੀ ਵਾਲੇ ਦਾ ਆਉਂਦਾ ਹੀ ਹੈ ਹਾਂਜੀ ਅਬ ਕੀ ਨਾ ਲਈ ਆਪਣਾ ਆਪਣਾ ਨਾਮ ਰਸੀਦ ਹੈ ਹੈ ਰਸੀਦ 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 ਸੋਨਾ ਵੜਾ ਦੂੰ ਯਾਰ ਗਾਣਾ ਗੁਣਾ ਆਉਂਦਾ ਕੋਈ ਨਹੀਂ ਗਾਣਾ ਕੰਮ ਕੀ ਕਰਦਾ ਨੰਗਰ ਟੰਗਰ ਦਾ ਦੋਦੀ ਦੁੱਧ ਪੀਣਾ ਵੀ ਆ ਹੈਂ ਹਾਂਜੀ ਅੱਛਾ ਪੀਣਾ ਵੀ ਆ ਕਿ ਕਿਸੇ ਨੂੰ ਵੀ ਪਿਆ ਦਿੰਦੇ ਜੀ ਇਹਨੇ ਪਿਆ ਦਿੰਦੇ ਆ ਵੀ ਪੀ ਲੇ ਦ ਲੱਸੀ ਲੁਸੀ ਹੋਏਗੀ ਆਹੋ ਹੈਂ ਹਾਂ ਠੀਕ ਆ ਚੱਲੀਏ ਤੁਹਾਡੇ ਘਰੇ ਚਲੋ ਆ ਜਿਓ ਹਾਂਜੀ ਅਰਸ਼ੀਦ ਦੇ ਆਪਾਂ ਘਰ ਆਏ ਆ ਤੇ ਇਹਨੂੰ ਪਹਿਲਾਂ ਮਾਈਕ ਲਾ ਦਈਏ ਫਿਰ ਕਰਦੇ ਇਹਦੇ ਨਾਲ ਗੱਲਬਾਤ ਚੱਲ ਅਰਸ਼ੀਦ ਸਾਨੂੰ ਆਪਣਾ ਘਰ ਵਿਖਾ ਆ ਆ ਜਿਓ ਵਾਹ ਘਰ ਦੇ ਤੇ ਵਟ ਗੱਡੇ ਆ ਹਾਂ अच्छा ऋषि जी मैं उनोंदे ਘਰੇ ਗਿਆ ਵਾਂ ਸਰਮੁਦੀਨ ਹਾਂ ਸਰਮੁਦੀਨ ਦੇ ਉਹਨਾਂ ਨੇ ਵੀ ਇਸ ਤਰ੍ਹਾਂ ਹੀ ਭਾਂਡੇ ਲਾਏ ਆ ਬਹੁਤ ਹੀ ਸੋਹਣੇ ਸਜਾ ਕੇ ਠੀਕ ਆ ਮੈਨੂੰ ਬਹੁਤ ਵਧੀਆ ਲੱਗਿਆ ਵੇਖਣ ਨੂੰ ਬਹੁਤ ਵਧੀਆ ਲੱਗਦਾ ਵਾ ਇਹ ਜਿਹੜੀ ਮੀਨਾਕਾਰੀ ਡਿਜ਼ਾਈਨਿੰਗ ਕੀਤੀ ਨਾ ਇਹ ਬਹੁਤ ਸੋਹਣੀ ਆ اچھا ਇਹ ਪਤਲ ਦੇ ਗਲਾਸ ਵੀ ਰੱਖੇ ਆ ਹਾਂ ਪਤਲ ਦੇ ਹੈ ਹਾਂਜੀ ਠੀਕ ਆ ਹਾਂਜੀ ਦੋਸਤੋ ਇਹ ਆ ਪਿੱਤਲ ਦੇ ਗਲਾਸ ਇਹਨਾਂ ਦੇ ਵਿੱਚ ਖਾਣ ਪੀਣ ਦੇ ਨਾਲ ਨਾ ਦੇ ਕੋ ਦੁੱਖ ਲੱਗਦਾ ਤੇ ਨਾ ਕੋ ਬਿਮਾਰੀ ਲੱਗਦੀ ਆ ਤੇ ਮੈਂ ਇਹ ਚਾਹਣਾ ਕਿ ਤੁਸੀਂ ਵੀ ਇਹ ਜਿਹੜੇ ਪਿੱਤਲ ਦੇ ਭਾਂਡੇ ਵਰਤਿਆ ਕਰੋ ਕਿਉਂਕਿ ਪਹਿਲਾਂ ਸਰਮੁਜੀ ਸੌਰੀ ਅਰੇ ਸ਼ੀਦ ਅਰੇ ਸ਼ੀਜੀ ਪਹਿਲਾਂ ਪਿੱਤਲ ਦੇ ਭਾਂਡੇ ਲੋਕ ਵਰਤਦੇ ਸੀ ਠੀਕ ਆ ਹਾਂਜੀ ਹਰ ਜਿਹੜੀ ਚੀਜ਼ ਆ ਹਰ ਵਸਤੂ ਜਿਹੜੀ ਆ ਖਾਣ ਪੀਣ ਦੀ ਉਹ ਪਿੱਤਲ ਦੇ ਭਾਂਡਿਆਂ 'ਚ ਬੰਦੀ ਸੀ ਹਨਾ ਤੁਸੀਂ ਹੁਣ ਪਿੱਤਲ ਦੇ ਭਾਂਡੇ 'ਚ ਬਣਾਉਂਦੇ ਕਿ ਜਾਇ ਵੈਸੇ ਛੋਲੀ ਰੱਖਿਆ ਛੋਲੀ ਰੱਖਿਆ ਛੋਲੀ ਰੱਖਿਆ ਹਾਂਜੀ ਠੀਕ ਆ ਚਲੋ ਆਓ ਸਾਨੂੰ ਹੋਰ ਵੀ ਆਪਣਾ ਘਰ ਦਿਖਾਓ ਦੱਸੋ ਕੀ ਹਾਲ ਨੇ ਹਰਸ਼ੀਦ ਦਾ ਜਿੱਦਾਂ ਤੂੰ ਆਪ ਸੋਣਾ ਉਹਨਾ ਸੋਣਾ ਉਹ ਘਰ ਵੀ ਬਣਾਇਆ ਹੈ ਹਾਂਜੀ ਅ ਰਸ਼ੀਦ ਸਾਹਿਬ ਆਪ ਵੀ ਬੜੇ ਸੋਹਣੇ ਦਿਨਾਂ ਨੇ ਘਰ ਵੀ ਬਹੁਤ ਸਾਰੇ ਤਰੀਕੇ ਨਾਲ ਬੜਾ ਸਫਾਈ ਨਾਲ ਬੜਾ ਸੋਹਣਾ ਬਣਾਇਆ ਤੇ ਆਇਓ ਵਿਖਾਉਂਦੇ ਸਾਰਾ ਘਰ ਤੁਹਾਨੂੰ ਅੱਛਾ ਇੱਥੇ ਫੇਰੇ ਕੱਪੜੇ ਹੁੰਦੇ ਆ ਹਾਂਜੀ ਇੰਦਰਾ ਕੰਬਲ ਰੱਖੰਦਾ ਦਰਾ ਬੜਾ ਤਰੀਕਾ ਵਧੀਆ ਵਾ ਹੈ ਠੀਕ ਆ ਬਹੁਤ ਵਧੀਆ ਆ ਜਾਓ ਅੱਛਾ ਆ ਦੁੱਧ ਵਾਲੇ ਭਾਂਡੇ ਵਾ ਹੈ ਦੁੱਧ ਵਾਲੇ ਹੈ ਹਾਂਜੀ ਇਹਨਾਂ ਨੂੰ ਬੜਾ ਅੰਦਰ ਸਜਾਇਆ ਕੰਮ ਨਹੀਂ ਲਿੰਦੇ ਇਹਨਾਂ ਨੂੰ ਸ਼ਾਮ ਨੂੰ ਕੰਮ ਜਦੋਂ ਦੁੱਧ ਚੋਈਦਾ ਅੱਛਾ ਜਦੋਂ ਦੁੱਧ ਚੋਣਾ ਤੇ ਫਿਰ ਇਹਨਾਂ ਜੇ ਖੜਦਿਆ ਨਾਲ ਹਾਂਜੀ ਠੀਕ ਹੈ ਹਾਂਜੀ ਦੋਸਤੋ ਸਾਡੇ ਨਾਲ ਨੇ ਰਸ਼ੀਦ ਦੀ ਅੰਮੀ ਜੀ ਤੇ ਕਰਦੀ ਉਹਨਾਂ ਦੇ ਨਾਲ ਗੱਲਬਾਤ ਸਸੀ ਗਾਲ ਜੀ ਕੀ ਹਾਲ ਜੋ ਠੀਕ ਠਾਕ ਹੋ ਅੱਛਾ ਇਹ ਮਤਲਬ ਕਿ ਮਧਾਣੀ ਦੂਜੀ ਨਹੀਂ ਚੱਲਦੀ ਜਿਹੜੀ ਉਹ ਪਹਿਲਾਂ ਰੜਕਦੀ ਹੁੰਦੇ ਸੀ ਨਹੀਂ ਉਹ ਹੁਣ ਬੰਦ ਹੋ ਗਈਆਂ ਉਹਨੇ ਬੱਤੀ ਜਲੀਆਂ ਛੇ ਛੇ ਬੱਤੀ ਵਾਲੀਆਂ ਚੱਲਦੀਆਂ ਅੱਛਾ ਜੀ ਤੇ ਇੱਥੇ ਫਿਰ ਰੋਟੀ ਪਾਣੀ ਬੰਦਾ ਕਿ ਕੀ ਕਿਦਾਂ ਇਹ ਰੋਟੀ ਪਾਣੀ ਬਣਾਈਦਾ ਇੱਥੇ ਅੱਛਾ ਇਹ ਤੁਸੀਂ ਮੜਾ ਜਾ ਆਓ ਤੇ ਮੇਰੇ ਨਾਲ ਵਖਾਦੂ ਕਿ ਇਹ ਚੁੱਲਾ ਬਣਿਆ ਵਾ ਠੀਕ ਆ ਤੇ ਚੁੱਲਾ ਵੀ ਬਹੁਤ ਸੋਹਣੇ ਤਰੀਕੇ ਨਾਲ ਬਣਿਆ ਕਿੰਨਾ ਵਧੀਆ ਵੇਖੋ ਇਹਨੂੰ ਡਿਜ਼ਾਈਨ ਕੀਤਾ ਵਾ ਤੇ ਆ ਹੈਗੀ ਜੀ ਇਹਨਾਂ ਦੀ ਬੱਤੀ ਵਾਲੀ ਮਧਾਣੀ ਜਿਹਦੇ ਨਾਲ ਲੱਸੀ ਰੜਕ ਰਿਆ ਕਿਉਂਕਿ ਜਿਹੜੀਆਂ ਹੱਥ ਵਾਲੀਆਂ ਮਧਾਣੀਆਂ ਉਹਨਾਂ ਦਾ ਜ਼ਮਾਨਾ ਚਲ ਗਿਆ ਉਹ ਬੰਦ ਹੋ ਗਏ ਐ ਹੁਣ ਬੱਤੀ ਦਾ ਜ਼ਮਾਨਾ ਆ ਗਿਆ ਠੀਕ ਆ ਜੀ ਤੇ ਆ ਜਿਹੜੀ ਆ ਤੁਸੀਂ ਗਾਗਰ ਵੇਖ ਰਹੇ ਜੋ ਇਹਦੇ ਵਿੱਚ ਜਿਹੜਾ ਮੱਖਣ ਕੱਢਿਆ ਜਾਂਦਾ ਤੇ ਲੱਸੀ ਬਣਦੀ ਹਾਂਜੀ ਹਾਂਜੀ ਲੱਸੀ ਬਣਦੀ ਮੱਖਣ ਕੱਢਿਆ ਜਾਂਦਾ ਜੀ ਆਹ ਫੜੋ ਤੁਸੀਂ ਲੈ ਆਓ ਅੱਛਾ ਇਹਨਾਂ ਦੇ ਘਰੋਂ ਆਪਾਂ ਨਾ ਲੱਸੀ ਪੀਣ ਲੱਗੇ ਆ ਸਾਡੇ ਵਾਸਤੇ ਲੱਸੀ ਲੈ ਕੇ ਆਏ ਨੇ

ਡੰਗਰਾਂ ਦਾ ਸ਼ੌਕ ਹੈ ਆ ਕਬੂਤਰ ਕਿਹਦੇ ਆ ਤੇਰੇ ਆਪਣੇ ਹੀ ਹੈ ਆਪਣੇ ਅੱਛਾ ਇੱਕ ਕਬੂਤਰ ਵੀ ਰੱਖਿਆ ਹੈ ਹਾਂਜੀ ਠੀਕ ਆ ਜਾਪਾ ਤੁਹਾਡੇ ਡੰਗਰ ਵੀ ਵੇਖਿਓ ਨਹੀਂ ਆਪਾਂ ਅੱਛਾ ਡਰਦੇ ਨਹੀਂ ਇਹ ਨਹੀਂ ਡਰਦੇ ਅੱਛਾ ਓਹੋ ਮੈਨੂੰ ਵੇਖ ਕੇ ਤੇ ਭੱਜ ਗਏ ਡਰਦੇ ਨਾ ਨਾ ਬੰਦਾ ਮੈਨੂੰ ਜਾਣਦੇ ਨਹੀਂ ਹੈਲੋ ਅੱਛਾ ਇਹ ਸਾਰੇ ਆਪਣੇ ਉੱਥੋਂ ਤੱਕ ਡੰਗਰ ਨੇ ਹਾਂ ਠੀਕ ਆ ਅੱਛਾ ਜੀ ਸਾਨੂੰ ਉਹ ਵੀ ਵਿਖਾ ਦਿਓ ਕਿ ਜਿਹੜੀ ਉਹ ਰਾਵੀ ਦਰਿਆ ਤੋਂ ਜਿਹੜੀ ਉਹ ਕਿਸ਼ਤੀ ਜਾਂਦੀ ਆ ਪਾਰ ਪਾਰ ਆ ਜਿਓ ਆਪਾਂ ਵੇਖ ਕੇ ਆਉਣਾ ਠੀਕ ਆ ਲਾ ਜਾ ਇੱਥੇ ਆ ਕੇ ਕਿੰਨਾ ਵਧੀਆ ਲੱਗਦਾ ਯਾਰ ਹੈ ਹਾਂਜੀ ਠੰਡੀ ਠੰਡੀ ਹਵਾ ਆਉਂਦੀ ਰਹੀ ਦੀ ਗਰਮੀਆਂ ਨੂੰ ਤਾਂ ਬਹੁਤ ਮਜ਼ਾ ਆਉਣਾ ਬੜਾ ਮਜ਼ਾ ਹੈ ਹਾਂਜੀ ਲੀਆਂ ਮਾਵਾਂ ਮਾਂ ਜਲਦੀਆਂ ਰਹਿਦੀਆਂ ਤੇ ਹੁਣ ਆਪਾਂ ਪਾਰ ਨਹੀਂ ਜਾ ਸਕਦੇ ਜਾ ਸਕਦੇ ਆ ਕੌਣ ਖੜੂਗਾ ਮੈਂ ਲੈ ਜੀ ਆ ਨਹੀਂ ਤੂੰ ਲੈ ਜਾਏਗਾ ਹਾਂਜੀ ਦੋਸਤੋ ਅਰਸ਼ੀਦ ਸਾਨੂੰ ਲੈ ਕੇ ਚੱਲਿਆ ਰਾਵੀ ਤੋਂ ਪਾਰ ਇਹ ਉਹ ਰਾਵੀ ਆ ਜਿਹੜੀ ਅੱਧੀ ਆਪਣੇ ਜਿਹੜਾ ਵਾ ਇੰਡੀਆ ਦੇ ਵਿੱਚ ਵਹਿੰਦੀ ਆ ਤੇ ਅੱਧੀ ਜਿਹੜੀ ਆ ਪਾਕਿਸਤਾਨ ਦੇ ਵਿੱਚ ਵਹਿੰਦੀ ਆ ਤੇ ਮੈਂ ਦਰਿਆ ਤੋਂ ਪਾਰ ਚੱਲਿਆ ਤੇ ਆਓ ਇੰਜੋਏ ਕਰਦੇ ਆ ਜਾਦਾ ਨੰਨ ਜੋਏ ਕਰਾ ਦਿਓ ਪਾਰੇ 베ੜੀ ਸਾਡੀ ਜਿਹੜੀ ਰਾਵੀ ਤੋਂ ਪਾਰ ਜਾ ਰਹੀ ਆ ਅੱਬਾ ਤਰਾ ਕਰਸਣ ਪੱਕਿਆ ਤਮਾਈ ਮੇਰਾ ਯਾਰ ਬਣ ਕੇ ਗਾਣਾ ਗੁਣਾ ਹੁੰਦਾ ਤੁਹਾਨੂੰ ਕਿਸ ਨੂੰ ਸਿੱਧਾ ਕਿਹੜਾ ਸੁਨਾ ਲਓ ਯਾਰ ਗਾਣਾ ਗੁਣਾ ਹੁੰਦਾ ਤੇ ਆਏ ਹਾ ਨਾਗੀ ਤੇਰਾ ਰਫੀ ਮੁਹੰਮਦ ਰਫੀ ਮੁਹੰਮਦ ਰਫੀ ਤੂੰ ਬਹੁਤ ਯਾਦਾ ਆ ਮੁਹੰਮਦ ਰਫੀ ਲੈ ਕੇ ਚੱਲਿਆ ਸਾਨੂੰ ਨੈਰੋ ਪਾਰ ਓ ਸੌਰੀ ਰਾਵੀ ਤੋਂ ਪਾਰ ਪਾਰ ਤੇ ਇਹਦਾ ਨਾਮ ਕੋ ਤੇ ਹੋ ਜੋਗੀ ਉੱਤੇ ਪਹਾੜ ਆਏ ਏ ਜੋਗੀ ਤੇਰੇ ਪਹਾੜ ਆਏ ਏ ਐ ਚਰਖੇ ਦੀ ਕੂਕ ਸੁਣ ਕੇ ਜਿੰਦੇ ਮੇਰੀਏ 니 ਚਰਖੇ ਦੀ ਕੂਕ ਸੁਣ ਕੇ ਜਿੰਦੇ ਮੇਰੀਏ ਹਾਂਜੀ ਦੋਸਤੋ ਐ ਤੁਸੀਂ ਹੁਣੇ ਮੈਨੂੰ ਵੇਖਿਆ ਕਿ ਮੈਂ ਇਧਰੋਂ ਪਹਿਲਾਂ ਰਾਵੀ ਤੋਂ ਜਿਹੜਾ ਪਾਰ ਗਿਆ ਸੀ ਹੁਣ ਮੈਂ ਰਾਵੀ ਤੋਂ ਫੇਰ ਜਿਹੜਾ ਵਾਪਸ ਆ ਰਿਹਾ ਵਾਂ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਬੜੇ ਕਰਮਾਂ ਵਾਲੇ ਆ ਜਿਹੜੇ ਰਾਵੀ ਦੇ ਵਿੱਚ ਜਿਹੜਾ ਵਾ ਐ ਬੇੜੀਆਂ ਦੇ ਵਿੱਚ ਆਰ ਪਾਰ ਜਾਂਦੀ ਆ। ਹਰੀ ਦੋਸਤੋ ਇਹ ਆ ਜੀ ਸਾਡੇ ਬਿਲਕੁਲ ਦੇਸੀ ਬੰਦੇ ਤੇ ਦੇਸੀ ਜਿੰਮ ਜਿਹੜਾ ਬਿਲਕੁਲ ਰਾਵੀ ਦਰਿਆ ਤੇ ਸਰਹੱਦ ਦੇ ਉੱਤੇ ਜਿਹੜਾ ਰਾਵੀ ਦੇ ਲਾਗੇ ਜਿਹੜਾ ਇਹ ਜਿੰਮ ਵੀਰੋਣਾ ਨੇ ਬਣਾਇਆ ਤੇ ਇਹ ਜਿੰਮ ਲਵਾਉਣੇ ਹਾਂ ਜੀ ਮੁਹੰਮਦ ਰਫੀ ਸਾਹਿਬ ਲਾਗੇ ਵਾਹ ਮੈਨੂੰ ਜੈਮੀ ਜਰਾ ਅੱਛਾ ਡੰਬਲ ਲਾਉਣ ਲੱਗੇ ਪਹਿਲਾਂ ਵਾਹ ਕਹਿੰਦੇ ਨੇ ਸਿਆੜੇ ਗੱਲਾਂ ਸੱਚੀਆਂ ਖਾਧੀਆਂ ਖਰਾਕਾ ਕੰਮ ਆਉਂਦੀਆਂ ਦੁੱਧ ਪੀਣਾ ਕਿ ਲੱਸੀ ਪੀਣਾ ਦੁੱਧ ਦੁੱਧ ਠੀਕ ਆ ਆ ਵੀ ਲਾ ਕੇ ਵਖਾ ਚਲ ਹਣ ਮੈਂ ਲਾਉਣਾ ਇਹਨੂੰ ਇਧਰੋਂ ਮੈਂ ਡੰਬ ਲਾਉ ਮੈਂ ਕਿਹਾ ਮੈਂ ਵੀ ਲਾ ਲਾਂ ਥੋੜਾ ਜਿਮ ਅੱਛਾ ਜੀ ਮੈਨੂੰ ਰਸ਼ੀਦ ਦਾ ਜਿਹੜਾ ਸੁਭਾਅ ਬਹੁਤ ਵਧੀਆ ਲੱਗਿਆ ਤੇ ਰਸ਼ੀਦ ਮੇਰੇ ਨਾਲ ਹੀ ਚੱਲ ਰਿਹਾ ਮੇਰੇ ਸ਼ਹਿਰ ਠੀਕ ਆ ਲੈ ਜਾ ਪੱਕਾ ਪੱਕਾ ਮੈਂ ਲੈ ਵੀ ਜਾਣਾ ਹੀ ਚੱਲ ਜਾਾਂਗੇ ਲੈ ਜਾ ਠੀਕ ਹੈ ਹਾਂਜੀ ਦੋਸਤੋ ਚਾਹ ਆ ਗਈ ਆ ਤੇ ਬਿਲਕੁਲ ਜਿਹੜਾ ਰਾਵੀ ਦੇ ਕੰਢੇ ਤੇ ਬੈਠੇ ਆ ਇਧਰੋਂ ਰਾਵੀ ਤੋਂ ਜਿਹੜੀ ਠੰਡੀ ਠੰਡੀ ਹਵਾ ਆ ਰਹੀ ਆ ਤੇ ਇਧਰੋਂ ਗਰਮ ਗਰਮ ਚਾਹ ਪੀਣ ਲੱਗਿਆ ਜੀ ਅਲੀ ਸਾਡੇ ਨਾਲ ਰਸੀਦ ਸਾਹਿਬ ਦੀ ਜਿਹੜੀ ਫੈਮਲੀ ਉਹ ਖੜੇ ਨੇ ਤੇ ਇਹ ਕਰਦੇ ਇਹਨਾਂ ਦੇ ਨਾਲ ਗੱਲਬਾਤ ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਹਾਲਜੋ ਠੀਕ ਠੀਕ ਠਾਕ ਬੜੀ ਠੀਕ ਅੱਛਾ ਇਹਨਾਂ ਇਹ ਭੈਣਾਂ ਨੇ ਪਹਿਲਾਂ ਤੇ ਸਾਨੂੰ ਇਹ ਲੱਸੀ ਪਾਈ ਮੁੜ ਕੇ ਇਹਨਾਂ ਭੈਣਾਂ ਨੇ ਚਾਹ ਬਣਾ ਕੇ ਪਾਈ ਤੇ ਇਹਨਾਂ ਨੇ ਸਾਡੀ ਆਇਆਂ ਦੀ ਜਿਹੜੀ ਬੜੀ ਇੱਜ਼ਤ ਕੀਤੀ ਕੀ ਨਾਮ ਕੀ ਆਪਣਾ ਮੇਰਾ ਨਾਮ ਆਸ਼ੂ ਆਸ਼ੂ ਤੇ ਆਪਣਾ ਨਾਮ ਕੀ ਹੈ ਜੁਲੇਖਾ ਜੁਲੇਖਾ ਆਪਣਾ ਨਾਮ ਕੀ ਹੈ ਆਸ਼ੂ ਆਸ਼ੂ ਅੱਛਾ ਦੋਨਾਂ ਦਾ ਨਾਮ ਆਸ਼ੂ ਹੈ ਹਾਂਜੀ ਅੱਛਾ ਇਹ ਜੋ ਲੇਖਾਂ ਤੇ ਤੁਹਾਡਾ ਨਾਂ ਵੀ ਆਸ਼ੂ ਤੇ ਇਹਨਾਂ ਦਾ ਨਾਂ ਵੀ ਆਸ਼ੂ ਹੈ ਨਾ ਤੇ ਇਹ ਜਿਹੜੇ ਘਰ ਕਿੰਨੇ ਬਣਾਏ ਆ ਇਹ ਅਸੀਂ ਬਣਾਏ ਹਾਂਜੀ ਹਾਂਜੀ ਮੈਂ ਅਸੀਂ ਬਣਾਏ ਆਪਣੇ ਹੱਥਾਂ ਨਾਲ ਅੱਛਾ ਇਹ ਘਰ ਕਿਤੇ ਕਿੰਨੇ ਬਣਾਇਆ ਇਹ ਅਸੀਂ ਦੋਵਾਂ ਨੇ ਬਣਾਏ ਦੋਵਾਂ ਨੇ ਬਣਾਏ ਆਹੋ ਇਹਨਾਂ ਨਾਲ ਤੁਹਾਡੀ ਮਦਦ ਕਰਾਈ ਪੂਰੀ ਆਹੋ ਇਹਨਾਂ ਨੇ ਪੂਰੀ ਮਦਦ ਕਰਾਈ ਅੰਮੀ ਦਾ ਅੰਮੀ ਨੇ ਨਹੀਂ ਇਹਨੇ ਕਰਾਈ ਹੈ ਹੈ ਇਹਨੇ ਨਹੀਂ ਬਣਾਇਆ ਅੱਛਾ ਜਲੇਖਾਂ ਜੀ ਤੁਸੀਂ ਦੱਸੋ ਕਿ ਤੁਸੀਂ ਇਹਨਾਂ ਦੇ ਨਾਲ ਮਦਦ ਕਰਾਈ ਆ ਆਹੋ ਮੈਂ ਕਰਾਈ ਮੈਂ ਏ ਅਰਸ਼ੀਦ ਤਾਂ ਡਾਗੀ ਲੱਗਦਾ। ਇਹ ਮੇਰਾ ਭਰਾ ਵੱਡਾ। ਵੱਡਾ ਭਰਾ ਹੀ ਤੇ ਇਹ ਇਹ ਭਾਬੀ। ਇਹ ਭਾਬੀ ਆ। ਹਾਂਜੀ। ਅੱਛਾ ਇਹ ਅਰਸ਼ੀਦ ਉਹਨਾਂ ਦੇ ਵਾਈਫ ਨੇ। ਹਾਂਜੀ। ਤੇ ਅ ਤੁਹਾਡੇ ਕਿ ਲੱਗਦੇ ਤੁਹਾਡੀ ਵੀ ਭਾਬੀ। ਜੀ ਭਾਬੀ ਆ। ਹੈਂ? ਆਹੋ ਭਾਬੀ। ਵੱਡਾ ਕੌਣ ਤੁਹਾਡੇ ਚੋਂ? ਵੱਡਾ ਅਰਸ਼ੀਦ। ਅਰਸ਼ੀਦ ਲੱਗਦਾ ਤਾਂ ਹੈਗਾ ਨਹੀਂ ਐ ਵੱਡਾ ਵਾ। ਅੱਛਾ ਇਹਨਾਂ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। ਇਹਨਾਂ ਨੇ ਵੇਖੋ ਕਿੰਨੀ ਮਿਹਨਤ ਦੇ ਨਾਲ ਕਿੰਨਾ ਸੋਹਣਾ ਘਰ ਬਣਾਇਆ ਔਰ ਸਭ ਤੋਂ ਵੱਡੀ ਇਹ ਗੱਲ ਆ। ਸਾਡੀ ਆਇਆਂ ਦੀ ਇੱਜ਼ਤ ਬੜੀ ਕੀਤੀ ਸਾਡੇ ਨਾਲ ਬੜੇ ਪਿਆਰ ਨਾਲ ਗੱਲ ਕੀਤੀ ਇਹਨਾਂ ਦਾ ਬਹੁਤ ਧੰਨਵਾਦ ਇਹਨਾਂ ਸਾਡੇ ਵਾਸਤੇ ਟਾਈਮ ਕੱਢਿਆ ਸਾਡੇ ਨਾਲ ਪਿਆਰ ਨਾਲ ਗੱਲ ਕੀਤੀ ਔਰ ਇਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੂੰ ਅਸਲਾਮ ਅਲੈਕਮ ਕਿਉਂ ਅਸਲਾਮ ਅਲੈਕਮ ਵਾਅਲੈਕੁਮ ਸਲਾਮ ਜੀ ਦੋਸਤੋ ਅਸੀਂ ਬਿਲਕੁਲ ਜਿਹੜਾ ਸਰਹੱਦ ਤੇ ਖੜੇ ਆ ਇਹ ਰਾਵੀ ਦਰਿਆ ਵਹਿ ਰਿਹਾ ਤੇ ਇਥੋਂ 2-3 ਕਿਲੋਮੀਟਰ ਹੀ ਜਿਹੜਾ ਪਾਕਿਸਤਾਨ ਦਾ ਬਾਰਡਰ ਵਾ ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਇਸ ਵੀਡੀਓ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਲਾਈਕ ਕਰ ਦਿਓ ਔਰ ਸਰਹੱਦੀ ਲੋਕ ਵਿਰਸਾ ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ ਸੋ ਮਿਹਰਬਾਨੀ ਸ਼ੁਕਰੀਆ